ਪੰਜਾਬ ਸਰਕਾਰ ਵੱਲੋਂ ਜ਼ਿਲ੍ਹਾ ਹਸਪਤਾਲ ਵਿਖੇ ਸਥਾਪਿਤ ਆਰਟੀਪੀਸੀਆਰ ਲੈਬ ਉੱਤੇ ਦਾ ਉਦਘਾਟਨ ਪੰਜਾਬ ਹੈਲਥ ਸਿਸਟਮ ਕੋਆਪਰੇਸ਼ਨ ਦੇ ਚੇਅਰਮੈਨ ਰਮਨ ਬਲਦੇਵ ਵੱਲੋਂ ਕੀਤਾ ਗਿਆ ਤੇ ਇਸ ਦੇ ਨਾਲ ਹੀ ਉਹਨਾਂ ਡਿਸਟ੍ਰਿਕਟ अर्ਲੀ ਇੰਟਰਵੈਂਸ਼ਨ ਸੈਂਟਰ ਦਾ ਨੀਂਹ ਪੱਥਰ ਵੀ ਰੱਖਿਆ। ਇਸ ਮੌਕੇ ਉਹਨਾਂ ਨੇ ਕਿਹਾ ਹੈ ਕਿ ਪਿਛਲੇ 2 ਸਾਲਾਂ ਵਿੱਚ ਜ਼ਿਲ੍ਹੇ 'ਚ ਮਿਆਰੀ ਸੇਵਾਵਾਂ ਦੇਣ ਦੇ ਲਈ 30 ਕਰੋੜ ਦੀ ਲਾਗਤ ਦੇ ਪ੍ਰੋਜੈਕਟ ਲਾਏ ਗਏ ਨੇ ਤੇ ਜ਼ਿਲ੍ਹਾ ਹਸਪਤਾਲ ਵਿੱਚ ਆਰਟੀਪੀਸੀਆਰ ਲੈਬ ਸਥਾਪਿਤ ਕੀਤੀ ਗਈ ਹੈ। ਇਸ ਲੈਬ ਤੇ ਕੁੱਲ 1 ਕਰੋੜ 34 ਲੱਖ ਰੁਪਏ ਦਾ ਖਰਚ ਜਿਹੜਾ ਹੈ ਉਹ ਆਇਆ ਤੇ ਇਸ ਲੈਬ ਦੇ ਵਿੱਚ ਕੋਵਿਡ-19 ਆ ਵਾਇਰਲ ਇਨਫੈਕਸ਼ਨ ਦੇ ਕਰੀਬ 50 ਟੈਸਟ ਜਿਹੜੇ ਨੇ ਉਹ ਕੀਤੇ ਜਾ ਸਕਦੇ ਨੇ ਇਸ ਤੋਂ ਪਹਿਲਾਂ ਕੋਵਿਡ-19 ਸਵੈਨ ਫਲੂ ਆਦਿ ਦੇ ਟੈਸਟ ਸੈਂਪਲ ਅੰਮ੍ਰਿਤਸਰ ਮੈਡੀਕਲ ਕਾਲਜ ਭੇਜੇ ਜਾਂਦੇ ਸਨ ਤੇ ਹੁਣ ਇਹ ਟੈਸਟ ਜ਼ਿਲ੍ਹਾ ਹਸਪਤਾਲ ਵਿੱਚ ਹੀ ਹੋ ਜਾਣਗੇ ਜਿਸ ਨਾਲ ਮਰੀਜ਼ਾਂ ਦੀ ਦਿੱਕਤ ਖਤਮ ਹੋ ਜਾਵੇਗੀ ਰਾਸ਼ੀਵਾਲ ਸਿਹਤ ਕਾਰਜਕ੍ਰਮ ਦੇ ਤਹਿਤ DEICE ਦਾ ਨਿਰਮਾਣ ਜਿਹੜਾ ਹੈ ਉਹ ਕੀਤਾ ਗਿਆ ਤੇ ਕੁੱਲ 1 ਕਰੋੜ 30 ਲੱਖ ਰੁਪਏ ਦੀ ਲਾਗਤ ਨਾਲ ਇਹ ਸੈਂਟਰ 10 ਮਹੀਨਿਆਂ ਦੇ ਵਿੱਚ ਤਿਆਰ ਹੋ ਜਾਵੇਗਾ ਇਸ ਸੈਂਟਰ ਵਿੱਚ 6 ਸਾਲ ਤੱਕ ਤੇ ਬੱਚਿਆਂ ਦੇ ਇਲਾਜ ਦਾ ਪ੍ਰਬੰਧ ਜਿਹੜਾ ਹੈ ਉਹ ਹੋਵੇਗਾ ਤੇ ਹੋទਗੀ ਕਿ ਜਾਣਕਾਰੀ ਸਾਂਝੀ ਕੀਤੀ ਗਈ ਹੈ ਆਓ ਦੇਖ ਲੈਂਦੇ ਹਾਂ that is direct emergency intervention center ਇਹਦਾ 1 ਕਰੋੜ ਦੇ 30 ਲੱਖ ਦੀ ਲਾਗਤ ਨਾਲ ਇਹਦਾ ਕੰਮ ਜਿਹੜਾ ਉਹ ਸ਼ੁਰੂ ਹੋਇਆ ਔਰ ਅੱਜ ਤੋਂ ਇਹ ਕੰਮ ਜਿਹੜਾ ਉਹ ਸ਼ੁਰੂ ਹੋ ਜਾਊਗਾ ਸੋ ਮੈਨੂੰ ਉਮੀਦ ਆ ਕਿ ਜਿਹੜਾ ਸਾਡਾ 9 ਮਹੀਨਿਆਂ ਦਾ ਸਮਾਂ ਦਿੱਤਾ ਉਹ 9 ਮਹੀਨੇ ਦੇ ਵਿੱਚ ਮੈਂ ਏਜੰਸੀ ਨੂੰ ਵੀ ਬੇਨਤੀ ਕਰੂੰਗਾ ਜਿਹੜੀ ਇਹਦੀ ਐਗਜ਼ੀਕਿਊਟਿੰਗ ਏਜੰਸੀ ਆ ਕਿ 9 ਮਹੀਨਿਆਂ 'ਚ ਤਿਆਰ ਕਰਕੇ ਆਪਾਂ ਲੋਕਾਂ ਨੂੰ ਸਮਰਪਿਤ ਕਰ ਦਈਏ ਇਹ ਜਿਹੜੀ ਏਜੰਸੀ ਆ ਇਹ ਆਲਰੇਡੀ ਇਹਨਾਂ ਨੇ ਪੁਰਾਣੇ ਹਸਪੀਟਲ 'ਚ ਵੀ ਕੰਮ ਕੀਤਾ ਸੋ ਮੈਂ ਸਮਝਦਾ ਕਿ ਇਹ ਮਿਆਰੀ ਕੰਮ ਵੀ ਕਰਨਗੇ ਔਰ ਸਮੇਂ ਦੇ ਵਿੱਚ ਉਹਨੂੰ ਮੁਕੋਕ ਤੇ ਮੁਕੰਮਲ ਵੀ ਕਰਨਗੇ ਤਾਂਕਿ ਇੱਕ ਵਧੀਆ ਚੀਜ਼ ਜਿਹੜੀ ਆ ਉਹ ਲੋਕਾਂ ਨੂੰ ਮਿਲ ਸਕੇ ਇਸ ਸੈਂਟਰ ਦਾ ਮੇਨ ਮਕਸਦ ਇਹ ਆ ਕਿ ਜਿਹੜੇ ਸਰਕਾਰੀ ਹਸਪਤਾਲਾਂ ਦੇ ਵਿੱਚ ਨਵਜਾਤ ਬੱਚੇ ਜ਼ੀਰੋ ਤੋਂ ਲੈ ਕੇ 6 ਹਫ਼ਤੇ ਤੱਕ ਉਹਨਾਂ ਦੀ ਦੇਖਭਾਲ ਉਹਨਾਂ ਦੀ ਮੈਨੇਜਮੈਂਟ ਉਹਨਾਂ ਦੀ ਟ੍ਰੀਟਮੈਂਟ ਔਰ ਉਸ ਤੋਂ ਬਾਅਦ ਜਿਹੜੇ ਸਾਡੇ ਸਰਕਾਰੀ ਸਕੂਲ ਨੇ ਜਾਂ ਗਾਮਡ ਐਡਡਿਡ ਸਰਕਾਰੀ ਸਕੂਲਾਂ ਨੇ ਉਹਨਾਂ ਦੇ ਵਿੱਚ ਬੱਚਿਆਂ ਨੂੰ ਆਡੈਂਟੀਫਾਈ ਕਰਨਾ ਉਹਦੇ ਲਈ ਬਕਾਇਦਾ ਅੰਗਣਵਾੜੀ ਵਰਕਰਸ ਸੋਸ਼ਲ ਵਰਕਰਸ ਔਰ ਦੂਸਰੇ ਸਟਾਫ ਹੋਊਗਾ ਉਹਨਾਂ ਨੂੰ ਆਡੈਂਟੀਫਾਈ ਕਰਕੇ ਉਹਨਾਂ ਦੀਆਂ ਜੜੀਆਂ ਬਿਮਾਰੀਆਂ ਨੇ ਉਹਨਾਂ ਦੀ ਟ੍ਰੀਟਮੈਂਟ ਤੇ ਉਹਨਾਂ ਦੀ ਮੈਨੇਜਮੈਂਟ ਕਰਨਾ ਇਹ ਇਸ ਸੈਂਟਰ ਦਾ ਕੰਮ ਹੈ ਔਰ ਇਹਦੇ ਲਈ ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਆਪਣੇ ਹਰਮਨ ਹਰਦਿਲ ਅਜੀਜ਼ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਔਰ ਸਾਡੇ ਬਹੁਤ ਹੀ ਕਰਮਸ਼ੀਲ ਹੈਲਥ ਮਿਨਿਸਟਰ ਜਿਹੜੇ ਆਪ ਇੱਕ ਮੈਡੀਕਲ ਪ੍ਰੋਫੈਸ਼ਨ ਦੇ ਵਿੱਚੋਂ ਨੇ ਡਾਕਟਰ ਬਲਬੀਰ ਸਿੰਘ ਜੀ ਔਰ ਉਸ ਤੋਂ ਸਾਰਿਆਂ ਦੇ ਉੱਪਰ ਧੰਨਵਾਦ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ ਜਿਨ੍ਹਾਂ ਦੀ ਸੋਚ ਸਿਹਤ ਸੇਵਾਵਾਂ ਨੂੰ ਚੰਗੀ ਕਰਨ ਦੇ ਵਿੱਚ ਅੱਜ ਸਹਾਇ ਹੋ ਰਹੀ ਆ ਔਰ ਅੱਜ ਦੀ ਸਰਕਾਰ ਉਹ ਸੋਚ ਨੂੰ ਲੈ ਕੇ ਘਰ-ਘਰ ਪਹੁੰਚ ਰਹੀ ਆ ਉਹਦੇ ਲਈ ਮੈਂ ਆਪਣੀ ਸਮੂਚੀ ਲੀਡਰਸ਼ਿਪ ਦਾ ਵੀ ਧੰਨਵਾਦ ਕਰਨਾ ਜਿਨ੍ਹਾਂ ਨੇ ਇਹ ਸੈਂਟਰ ਜਿਹੜਾ ਉਹ ਗੁਰਦਾਸਪੁਰ ਸਿਵਲ ਹਸਪੀਟਲ ਬਬਰੀ ਦੇ ਵਿੱਚ ਦਿੱਤਾ ਮੇਨ ਮਕਸਦ ਇਹ ਹੈ ਵੀ ਜਿਹੜੇ ਛੋਟੇ ਬੱਚੇ ਨੇ ਜਿਵੇਂ ਮਧਰਾ 6 6 ਸਾਲ ਤੋਂ ਲੈ ਕੇ 18 ਤੱਕ ਜਾਂ ਉਸ ਤੋਂ ਪਹਿਲਾਂ 6 ਹਫ਼ਤੇ ਇਹਦੇ ਵਿੱਚ ਜਿਹੜੀਆਂ ਉਹਨਾਂ ਦੀਆਂ ਕੋਈ ਜ਼ਬੰਦੂ ਨੁਕਸ ਨੇ ਜਾਂ ਉਸ ਤੋਂ ਇਲਾਵਾ ਸਰੀਰਕ ਕਮੀਆਂ ਨੇ ਬਚਪਨ ਦੀਆਂ ਬਿਮਾਰੀਆਂ ਨੇ ਜਾਂ ਬੱਚਿਆਂ ਦੇ ਵਿਕਾਸ ਵਿੱਚ ਕਿਤੇ ਨਾ ਕਿਤੇ ਕਮੀ ਆ ਯਾ ਅੰਘਿੰਤਵਾ ਇਹਨਾਂ ਨੂੰ ਸਾਰਿਆਂ ਨੂੰ ਆਈਡੈਂਟੀਫਾਈ ਕਰਕੇ ਤਕਰੀਬਨ 31 ਤਰ੍ਹਾਂ ਦੇ ਇਹ ਰੋਗ ਨੇ ਜਿਨ੍ਹਾਂ ਦਾ ਇਲਾਜ ਹੋਏਗਾ ਔਰ ਉਹਦੇ ਵਿੱਚ ਤੁਸੀਂ ਹੈਰਾਨ ਹੋਵੋਗੇ ਕਿ ਵਧੀਆ ਸਟਾਫ ਹੋਏਗਾ ਇਹਦੇ ਵਿੱਚ ਬਕਾਇਦਾ ਮੈਡੀਕਲ ਆਫੀਸਰਸ ਹੋਣਗੇ ਸਟਾਫ ਨਰਸਸ ਹੋਣਗੀਆਂ ਫਿਰ ਉਹ ਥੈਰਾਪਿਸਟ ਹੋਊਗਾ ਸਾਈਕੋਲੋਜਿਸਟ ਹੋਊਗਾ ਸੋ ਇਹਨਾਂ ਸਾਰਿਆਂ ਦੇ ਨਾਲ ਇਹ ਜਿਹੜੀ ਟ੍ਰੀਟਮੈਂਟ ਆ ਔਰ ਮੈਨੇਜਮੈਂਟ ਆ ਇਹ ਬੱਚਿਆਂ ਦੀ ਹੋਊਗੀ ਤਾਂ ਨਾਲੋਂ ਪਹਿਲਾਂ ਮਦਰ ਚਾਈਲਡ ਕੇਅਰ ਯੂਨਿਟ ਸੜ ਆਪਣੇ ਆਪ ਦੇ ਵਿੱਚ ਕਿੰਨੀ ਸਸਤਾ ਹੋਊਗੀ ਵੀ ਡਿਲੀਵਰੀ ਵਾਸਤੇ ਔਰ ਬੱਚੇ ਮਾਂ ਦੇ ਦੇਖਭਾਲ ਵਾਸਤੇ ਉਹਦੀ ਮੈਡੀਕਲ ਟਰੀਟਮੈਂਟ ਲਈ ਕਿਤੇ ਬਾਹਰ ਨਹੀਂ ਜਾਣਾ ਪਊਗਾ ਉਹਦੀ ਸਾਰੀ ਤੁਸੀਂ ਦੇਖ ਰਹੇ ਹੋ ਬਹੁਤ ਤੇਜ਼ੀ ਦੇ ਨਾਲ ਸ਼ੁਰੂ ਹੋਈ ਆ ਉਹਦਾ ਤਾਂ ਤਕਰੀਬਨ 10 ਕੇ 11 ਕਰੋੜ ਰੁਪਏ ਦਾ ਖਰਚ ਜਿਹੜਾ ਆਉਂਦਾ ਅਨੁਮਾਨ ਹੈ ਇਸੇ ਤਰੀਕੇ ਨਾਲ ਕ੍ਰਿਟੀਕਲ ਕੇਅਰ ਯੂਨਿਟ ਉਹਦੀ ਵੀ ਸਾਰੀ ਤੁਸੀਂ ਦੇਖਿਆ ਬਹੁਤ ਤੇਜ਼ੀ ਨਾਲ ਸ਼ੁਰੂ ਹੋਰ 13.5 ਕਰੋੜ ਰੁਪਏ ਦੀ ਲੱਗਦੇ ਨਾਲ ਉਹ ਵੀ ਉਹ ਉਹਦਾ ਕੰਮ ਜਿਹੜਾ ਚੱਲੀ ਜਾ ਰਿਹਾ ਸਾਡੀ ਆਈਪੀਐਚਐਲ ਲਾਇਬ੍ਰੇਰੀ ਆ 94.98 ਲੱਖ ਤਕਰੀਬਨ ਕਰੋੜ ਰੁਪਇਆ ਹੀ ਹੋ ਗਿਆ ਉਹਦੇ ਨਾਲ ਜਿੰਨੀਆਂ ਸਾਡੀਆਂ ਲੈਬਾਰਟਰੀਜ਼ ਨੇ ਉਹ ਸਾਰੀਆਂ ਅੰਡਰ ਵਨ ਰੂਫ ਹੋ ਜਾਣਗੀਆਂ ਕਿਤੇ ਜਾਣ ਦੀ ਲੋੜ ਨਹੀਂ ਅੰਡਰ ਵਨ ਰੂਫ ਰਹਿ ਕੇ ਉਹ ਤੁਸੀਂ ਲੋਕਾਂ ਨੂੰ ਉਹਦਾ ਐਡਵਾਂਟੇਜ ਜਿਹੜਾ ਵਾ ਉਹ ਮਿਲੂਗਾ ਪਿਛਲੇ ਸਮੇਂ ਦੇ ਵਿੱਚ ਅਲਟਰਾ ਸਾਊਂਡ ਮਸ਼ੀਨ ਹਮੇਸ਼ਾ ਹੀ ਖਰਾਬ ਰਹਿੰਦੀ ਸੀ ਕਿਤੇ ਫਿਲਮਾਂ ਨਹੀਂ ਸੀ ਆਉਂਦੀਆਂ 24 ਲੱਖ 9000 ਰੁਪਇਆ ਖਰਚ ਕੇ ਨਵੀਂ ਅਲਟਰਾਸਾਉਂਡ ਮਸ਼ੀਨ ਜਿਹੜੀ ਆ ਉਹ ਵੀ ਤਿਆਰ ਹੋ ਕੇ ਲੋਕਾਂ ਦੀ ਸੇਵਾ ਲਈ ਲੱਗੀ ਆ ਇਸ ਤੋਂ ਬਾਅਦ ਸਰਕ੍ਰਿਸ਼ਨਾ ਡਾਇਗਨੋਸਟਿਕ ਸੈਂਟਰ ਇੱਥੇ ਆਇਆ ਜਿਹੜਾ ਮਾਰਕੀਟ ਨਾਲੋਂ 70% ਡਿਸਕਾਊਂਟ ਦੇ ਉੱਪਰ ਲੋਕਾਂ ਨੂੰ ਜਿਹੜੀ ਆ ਫੈਸਿਲਿਟੀਆਂ ਦਿੱਤੀਆਂ ਜਾ ਰਹੀਆਂ ਨੇ ਸੋ ਕਹਿਣ ਤੋਂ ਬਾਅਦ ਇਹ ਆ ਅਸੀਂ ਹੁਣੇ ਜਿਹੜੀ ਸਾਡੀ ਲੈਬ ਆ ਜਿਹਨੂੰ ਆਪਾਂ ਹੁਣੇ ਇਨੌਗਰੇਟ ਕਰਕੇ ਆਏ ਆ ਆਰਟੀ ਪੀ ਸੀ ਆਰ ਲੈਬ ਜੀ ਦੇਖਿਆ ਜੀ ਇਹ ਕੋਵਿਡ ਦੇ ਵਿੱਚ ਸ਼ੁਰੂ ਹੋਈ ਸੀ ਆਰਟੀ ਪੀਸੀਆਰ ਲੈਬ ਔਰ ਹੁੰਦਾ ਕੀ ਸੀ ਵੀ ਲੋਕ ਸੈਂਪਲ ਦੇ ਕੇ ਜਾਂਦੇ ਸੀਗੇ ਔਰ ਸੈਂਪਲ ਫਿਰ ਸਾਨੂੰ ਅੰਮ੍ਰਿਤਸਰ ਭੇਜਨੇ ਪੈਂਦੇ ਸੀ ਔਰ ਫਿਰ ਇੱਕ ਇੱਕ ਦੇਣਾ ਲੋਕ ਵੇਟ ਕਰਦੇ ਸੀ ਵੀ ਕਿਸ ਵਕਤ ਉਹਦਾ ਰਿਜ਼ਲਟ ਆਊਗਾ ਕਿਹੜੇ ਵੇਲੇ ਟਰੀਟਮੈਂਟ ਸ਼ੁਰੂ ਹੋਊਗੀ ਅੱਜ ਉਹ ਜਿਹੜੀ ਲੈਬ ਸੌਰੀ ਉਹ ਬਣ ਕੇ ਤਿਆਰ ਹੋ ਗਈ ਆ ਔਰ ਅੱਜ ਤੋਂ ਹੀ ਉਹਦੀ ਜਿਹੜੀ ਸੈਂਪਲਸ ਨੇ ਕੋਣ ਸਾਨੂੰ ਅੰਮ੍ਰਿਤਸਰ ਵਗੈਰਾ ਕਿਤੇ ਭੇਜਣ ਦੀ ਲੋੜ ਨਹੀਂ ਹੋਊਗੀ ਉਹ ਬਕਾਇਦਾ ਇੱਥੇ ਹੀ ਉਹ ਸੈਂਪਲਸ ਲੈ ਕੇ ਇੱਥੇ ਹੀ ਟੈਸਟ ਜਿਹੜਾ ਕਰਕੇ ਹੋਗਾ ਇਹ ਸਿਰਫ ਉਹ ਇਹ ਲੈਬ ਜਿਹੜੀ ਆ ਕੋਵਿਡ ਰਿਲੇਟਡ ਟੈਸਟ ਨਹੀਂ ਕਰੂਗੀ ਇਹਦੇ ਜਿਹੜੀਆਂ ਹੋਰ ਵੀ ਬਿਮਾਰੀਆਂ ਨੇ ਭਾਵੇਂ ਕੋ ਵਾਇਰਸ ਆ ਹੋਰ ਆ ਉਹਨਾਂ ਸਾਰਿਆਂ ਦੀ ਸੈਂਪਲਿੰਗ ਲੈ ਕੇ ਉਹਨਾਂ ਦੀ ਜਿਹੜੀ ਰਿਜ਼ਲਟਸ ਨੇ ਇੱਥੇ ਆਣਗੇ ਤੁਸੀਂ ਦੇਖਿਆ ਕਿੰਨੀ ਖੂਬਸੂਰਤ ਉਹ ਲੈਬਰੀ ਸੌਰੀ ਲੈਬ ਬਣੀ ਆ ਔਰ ਉਹਦੇ ਵਿੱਚ ਜੋ ਜਿੱਤੇ ਸਾਡੇ ਡਾਕਟਰ ਸੈਨਿਓ ਨੂੰ ਲੋਕਾਫਟਰ ਕਰ ਰਹੇ ਨੇ ਉਹਦੇ ਨਾਲ ਡਾਕਟਰ ਬਿਊਟੀ ਸਿੰਘ ਜਿਹੜੇ ਆਪ ਇੱਕ ਸਾਇੰਟਿਸਟ ਨੇ ਜਿਹਨੇ ਪੀ ਐਚ ਡੀ ਆ ਉਹ ਵੀ ਉਸ ਚੀਜ਼ ਨੂੰ ਦੇਖਭਾਲ ਕਰ ਰਹੀ ਹੈ ਸੋ ਕਹਿਣ ਤੋਂ ਭਾਵ ਕਿ ਇਹਨਾਂ ਦੇ ਜਿਹੜੇ ਰਿਜ਼ਲਟਸ ਹੋਣਗੇ ਉਹ ਬਿਲਕੁਲ ਵਧੀਆ ਹੋਣਗੇ ਆਪ ਤੋਂ ਦਿਮਾਗ ਹੋਣਗੇ ਉਹਦੇ ਵਿੱਚ ਕਿਸੇ ਕਿਸਮ ਦੀ ਕੋਈ ਗੁੰਜਾਇਸ਼ ਨਹੀਂ ਹੋਊਗੀ ਸੋ ਇਹ ਸਾਰੀਆਂ ਚੀਜ਼ਾਂ 20 ਸਾਲਾਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਔਨ ਨਾਲ 32 ਕਰੋੜ ਰੁਪਈਆ ਸੇਤ ਸੇਵਾਵਾਂ ਦੇ ਵਿੱਚ ਲੱਗਿਆ ਔਰ ਉਹਦਾ ਅਸਰ ਤੁਹਾਨੂੰ ਨਜ਼ਰ ਆਉਣਾ ਸ਼ੁਰੂ ਹੋ ਗਿਆ ਕਈ ਚੀਜ਼ਾਂ ਸਾਡੀਆਂ ਜਣੀਆਂ ਚਾਲੂ ਹੋ ਗਈਆਂ ਨੇ ਕਈ ਅੰਡਰ ਪ੍ਰੋਸੈਸ ਨੇ